ਤਾਂ ਤਰਨਤਾਰਨ ਸ਼ਹਿਰ ਦੇ ਵਿੱਚ ਖੜੇ ਨੇ, ਤਾਂ ਕਿਉਂਕਿ ਪੂਰੇ ਦੇਸ਼ ਵਿੱਚ ਵੋਟਾਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਅੱਜ ਪੰਜਾਬ 'ਚ ਆਖਰੀ ਗੇੜ ਵਿੱਚ ਜਿਹੜੀਆਂ ਵੋਟਾਂ ਹੋ ਰਹੀਆਂ ਨੇ। ਅੱਜ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਇੱਕ ਵਾਰ ਤਸਵੀਰ ਵਿਖਾਈ ਜਾਵੇ। ਨਗਰ ਕੌਂਸਲ ਤਰਨਤਾਰਨ ਵਿੱਚ ਖੜੇ ਹਾਂ ਤਾਂ ਸਾਡੇ ਨਾਲ ਕਾਂਗਰਸ ਦੇ ਯੂਥ ਲੀਡਰ ਰਿਤਿਕ ਅਰੋੜਾ ਜੀ ਮੌਜੂਦ ਨੇ। ਪਿਛਲੇ ਦਿਨੀ ਰਾਹੁਲ ਗਾਂਧੀ ਜੀ ਨੂੰ ਵੀ ਮਿਲ ਕੇ ਆਏ ਨੇ। ਕੀ ਕੀ ਬਾਰਡਰ ਏਰੀਏ ਦੀ ਸਮੱਸਿਆ ਪਰੇਸ਼ਾਨੀਆਂ ਦੱਸੀਆਂ ਨੇ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਸਭ ਤੋਂ ਪਹਿਲਾਂ ਜੀ ਆਇਆਂ ਆਖਦੇ ਹਾਂ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਰ, ਅੱਜ ਦੇ ਮਾਹੌਲ ਬਾਰੇ ਦੱਸਿਓ, ਕਿਵੇਂ ਦੀ ਸੁੱਖ ਸ਼ਾਂਤੀ ਤੇ ਸ਼ਾਂਤੀ ਦੇ ਨਾਲ ਵੋਟਾਂ ਜਿਹੜੀਆਂ ਹੋ ਰਹੀਆਂ ਨੇ?
ਬਿਲਕੁਲ ਜੀ, ਅੱਜ ਬਿਲਕੁਲ ਇੱਥੇ ਤਿੰਨ ਬੂਥ ਲੱਗੇ ਨੇ, ਬਿਲਕੁਲ ਸ਼ਾਂਤੀਪੂਰਵਕ ਵੋਟਾਂ ਕੀ ਜਿਹੜੀਆਂ ਪੈ ਰਹੀਆਂ ਨੇ। ਲੋਕ ਆ ਕੇ ਜਿਹੜਾ ਕਿ ਆਪਣਾ ਮਤ ਦਾ ਦਾਨ ਆ ਜਿਹੜਾ ਕਿ ਉਹ ਕਰ ਰਹੇ ਨੇ। 30 ਤਰੀਕ ਤੱਕ ਅਸੀਂ ਕੀ ਜਿਹੜੀਆਂ ਲੋਕਾਂ ਨੂੰ ਅਪੀਲ ਕੀਤੀ ਹੈ, ਜਿਹੜੇ ਅਸੀਂ ਵਾਅਦੇ ਕੀਤੇ ਆ ਲੋਕਾਂ ਨਾਲ, ਉਹ ਲੋਕਾਂ ਨੂੰ ਦੱਸੇ ਆ ਮੈਨੀਫੈਸਟੋ ਦੇ ਵਿੱਚ। ਹੁਣ ਇਹ ਲੋਕਾਂ ਦਾ ਆਸ਼ੀਰਵਾਦ ਹੈ, ਲੋਕ ਜਿਹਨੂੰ ਫਤਵਾ ਦੇਣਗੇ। ਬਟ ਜੋ ਲੋਕਾਂ ਦਾ ਰੁਝਾਨ ਵੇਖਣ ਨੂੰ ਮਿਲ ਰਿਹਾ, ਉਹ ਤੋਂ ਪਤਾ ਲੱਗ ਰਿਹਾ ਵੀ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਖਡੂਰ ਸਾਹਿਬ ਤੋਂ ਬਹੁਤ ਹੀ ਵਧੀਆ ਬਹੁਮਤ ਦੇ ਨਾਲ ਜਿੱਤਣਗੇ।
ਸਰ, ਅੱਜ ਤੋਂ ਕਈ ਸਾਲ ਪਹਿਲੋਂ ਗੱਲ ਕਰ ਲਈਏ ਤਾਂ ਅਕਸਰ ਹੀ ਵੋਟਾਂ ਸਮੇਂ ਲੜਾਈਆਂ ਹੁੰਦੀਆਂ ਸਨ ਜਾਂ ਰਿਜ਼ਲਟ ਵੇਲੇ ਲੜਾਈਆਂ ਹੁੰਦੀਆਂ ਸਨ। ਹੁਣ ਜਿਹੜਾ ਕਿਵੇਂ ਵੇਖਦੇ, ਲੋਕ ਸਿਆਣੇ ਹੋ ਗਏ ਜਾਂ ਜਾਗਰਤਾ ਆ ਗਈ ਹੈ?
ਇਹ ਬਿਲਕੁਲ ਜਾਗਰੂਕਤਾ ਸਮੇਂ ਦੇ ਹਿਸਾਬ ਨਾਲ ਬਿਲਕੁਲ ਆਉਂਦੀ ਰਹਿੰਦੀ ਹੈ ਜੀ। ਸੋ ਬਿਲਕੁਲ ਮੈਂ ਤਾਂ ਅਪੀਲ ਵੀ ਕਰਨਾ ਚਾਹੁੰਦਾ ਵੀ ਜਿੱਥੇ ਹਾਲੀ ਵੀ ਕੋਈ ਲੜਾਈ ਦਾ ਮਾਹੌਲ ਨਾ ਬਣਾਇਓ ਕਿਤੇ ਵੀ, ਸ਼ਾਂਤੀਪੂਰਵਕ ਸਿਰਫ ਲੋਕਾਂ ਨੂੰ ਅਸੀਂ ਅਪੀਲ ਕਰਤੀ। ਹੁਣ ਲੋਕਾਂ ਦਾ ਆਸ਼ੀਰਵਾਦ ਆ, ਜਿਹਨੂੰ ਲੋਕ ਦੇਣਾ ਚਾਹਣ, ਮਤ ਦਾ ਦਾਨ ਆ ਜਿਹੜਾ ਲੋਕਾਂ ਨੇ ਕਰਨਾ। ਸਿਰਫ ਸਾਡੀ ਇੰਨੀ ਲੋਕਾਂ 'ਚ ਸਹਾਇਤਾ ਰਹੇਗੀ ਵੀ ਉਹਨਾਂ ਨੂੰ ਜਿਹੜੀਆਂ ਪਰਚੀਆਂ ਜਾਂ ਵੋਟਰ ਕਾਰਡ ਰਾਹੀਂ ਉਹਨਾਂ ਨੂੰ ਕੱਢ ਕੇ ਦਈਏ। ਬਾਕੀ ਲੋਕਾਂ ਦਾ ਆਸ਼ੀਰਵਾਦ ਆ, ਲੋਕ ਜਿਹਨੂੰ ਦੇਣ, ਆਪਸ 'ਚ ਹੀ ਸਾਰੇ ਭਾਈਚਾਰਾ ਬਣਾ ਕੇ ਰੱਖੀਏ। ਸੋ 6 ਵਜੇ ਤੱਕ ਮੇਰੇ ਖਿਆਲ ਵੋਟਾਂ ਪੈਣੀਆਂ ਨੇ ਅਤੇ ਮੈਨੂੰ ਉਮੀਦ ਹੈ ਵੀ ਬਿਲਕੁਲ ਆਰਾਮ ਨਾਲ ਸ਼ਾਂਤੀਪੂਰਵਕ ਵੋਟਾਂ ਪੈਣਗੀਆਂ।
ਸਰ, ਭਾਜਪਾ ਰਾਮ ਮੰਦਿਰ ਬਣਾਉਣ ਦੇ ਨਾਂ ਤੇ ਵੋਟਾਂ ਮੰਗਦੇ, ਉਹਨੂੰ ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਮੈਂ ਅੱਗੇ ਵੀ ਗੱਲ ਕੀਤੀ ਹੈ ਕਿ ਰਾਮ ਮੰਦਰ, ਮੈਂ ਖੁਦ ਇੱਕ ਹਿੰਦੂ ਪਰਿਵਾਰ ਤੋਂ ਹਾਂ, ਠੀਕ ਹੈ ਜੀ। ਜੇ ਆਪਾਂ ਵਿਕਾਸ ਨਾ ਵੇਖਣਾ, ਸਿਰਫ ਧਰਮ ਦੀ ਰਾਜਨੀਤੀ ਜਾਂ ਰਾਮ ਮੰਦਰ ਕਰਕੇ ਵੋਟਾਂ ਪਾ ਦਾਂਗੇ, ਸੋ ਇਹ ਕੋਈ ਸਾਡੇ ਬਜ਼ੁਰਗਾਂ ਦਾ, ਸਾਡੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਹੈਗਾ। ਸੋ ਮੈਨੂੰ ਇਹ ਅਪੀਲ ਕਰਦਾ ਤੁਹਾਡੇ ਰਾਹੀਂ ਵੀ ਮੈਂ ਖੁਦ ਇੱਕ ਹਿੰਦੂ ਪਰਿਵਾਰ ਤੋਂ ਹਾਂ। ਰਾਮ ਮੰਦਰ ਦੀ ਜਿਹੜੀ ਗੱਲ ਆ, ਉਹ ਸ਼ਾਇਦ ਰਾਜੀਵ ਗਾਂਧੀ ਜੀ ਨੇ ਵੀ ਇਹ ਰੱਖੀ ਸੀਗੀ। ਸੋ ਐਸੀ ਗੱਲ ਕੋਈ ਨਹੀਂ ਵੀ ਅਸੀਂ ਕਦੀ ਵੀ ਧਰਮ ਦੀ ਰਾਜਨੀਤੀ ਕੀਤੀ। ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ, ਹਰ ਇੱਕ ਧਰਮ ਨੂੰ ਜਿਹੜਾ ਕਿ ਉਹ ਨਾਲ ਲੈ ਕੇ ਚੱਲਦੇ ਨੇ। ਸੋ ਮੇਰੀ ਲੋਕਾਂ ਨੂੰ ਇਹ ਅਪੀਲ ਹੈ ਵੀ ਆਪਾਂ ਬਿਲਕੁਲ ਧਰਮ ਦੀ ਰਾਜਨੀਤੀ ਨਾ ਕਰੀਏ, ਨਾ ਹੀ ਇਸ ਬਾਰੇ ਸੋਚੀਏ। ਆਪਾਂ ਵਿਕਾਸ ਆਪਣੇ ਬੱਚਿਆਂ ਦਾ, ਆਪਣੇ ਬਜ਼ੁਰਗਾਂ ਦਾ, ਆਪਣੇ ਮਾਪਿਆਂ ਦਾ ਸਿਰਫ ਇਹੀ ਵੇਖੀਏ, ਤਾਂ ਕਿ ਸਾਡਾ ਜਿਹੜਾ ਕਿ ਭਵਿੱਖ ਹੈ ਦੇਸ਼ ਦਾ ਸੁਧਰ ਸਕੇ।
ਸਰ, ਭਾਜਪਾ ਸਰਕਾਰ ਦੇ ਰਹਿੰਦਿਆਂ ਕਿਹੋ ਜਿਹੀ ਲੋਕਾਂ ਨੂੰ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪਿਆ ਤੇ ਕਿਹੋ ਜਿਹੀ ਮਹਿੰਗਾਈ ਦਾ ਸਾਹਮਣਾ ਕਰਨਾ?
ਬਿਲਕੁਲ ਜੀ, ਦੇਖੋ ਕਿਸਾਨਾਂ ਨਾਲ ਕਿੰਨਾ ਧੱਕਾ ਹੋਇਆ ਜੀ, ਵਪਾਰੀਆਂ ਨਾਲ ਕਿੰਨਾ ਧੱਕਾ ਹੋ ਰਿਹਾ, ਰੋਜ਼ ਥ੍ਰੈਟ ਕਾਲਸ ਆ ਰਹੀਆਂ ਨੇ ਲੋਕਾਂ ਨੂੰ। ਸੋ ਇਹ ਇੱਕ ਜਿਹੜਾ ਵਪਾਰ ਹੈ ਬਿਲਕੁਲ ਠੱਲ ਪੈ ਚੁੱਕਾ, ਮਹਿੰਗਾਈ ਕਿੰਨੀ ਵੱਧ ਚੁੱਕੀ ਹੈ, 400 ਦਾ ਸਿਲੰਡਰ 1100 ਦਾ ਹੋ ਗਿਆ, ਤੇਲ ਦੀਆਂ ਕੀਮਤਾਂ ਕਿੱਥੇ ਪਹੁੰਚ ਗਈਆਂ ਨੇ। ਸੋ ਲੋਕ ਬਹੁਤ ਸਿਆਣੇ ਨੇ, ਲੋਕਾਂ ਨੂੰ ਪਤਾ ਹੈ। ਸੋ ਇੱਥੇ ਦੇ ਲੋਕ ਤਰਾਹ ਤਰਾਹ ਕਰਦੇ ਪਏ ਨੇ। ਸੋ ਲੋਕਾਂ ਨੇ ਇਸ ਵਾਰੀ ਮਨ ਬਣਾਇਆ ਕਿ ਇੰਡੀਆ ਗੱਠਜੋੜ ਦੀ ਸਰਕਾਰ ਲੈ ਕੇ ਆਉਣੀ ਹੈ। ਸੋ ਮੈਨੂੰ ਪੂਰਨ ਉਮੀਦ ਹੈ ਵੀ ਇੰਡੀਆ ਗੱਠਜੋੜ ਦੀ ਸਰਕਾਰ ਆ ਰਹੀ ਹੈ 4 ਜੂਨ ਨੂੰ। ਸੋ ਜਿਹੜੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਗਏ ਨੇ, ਪੂਰਨ ਤੌਰ 'ਤੇ ਪੂਰੇ ਕੀਤੇ ਜਾਣਗੇ।
ਤਾਂ ਪਿਛਲੇ ਦਿਨੀ ਰਾਹੁਲ ਗਾਂਧੀ ਨੂੰ ਮਿਲ ਕੇ ਆਏ, ਕਿਹੜੀਆਂ ਸਮੱਸਿਆ ਬਾਰਡਰ ਏਰੀਏ ਦੀਆਂ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਦੇ ਅਗਾੜੀ ਰੱਖੀਆਂ?
ਜੀ ਬਿਲਕੁਲ ਜੀ, ਰਾਹੁਲ ਗਾਂਧੀ ਨਾਲ ਮੈਂ 2 ਦਿਨ ਰਿਹਾ, ਉਹਨਾਂ ਨੂੰ ਬਿਲਕੁਲ ਸਮੱਸਿਆ ਬਾਰਡਰ ਏਰੀਆ ਦੀਆਂ ਦੱਸੀਆਂ ਜੀ, ਕਿਵੇਂ ਜਿਵੇਂ ਕਿ ਆਪਣਾ ਜਿਹੜਾ ਬਾਰਡਰ ਏਰੀਆ ਦੇ ਵਿੱਚ ਨਸ਼ਾ ਹੈ ਉਹਨੂੰ ਪੂਰਨ ਠੱਲ੍ਹ ਪਾਈ ਜਾਵੇ ਅਤੇ ਜਿਹੜਾ ਕਿ ਬਾਰਡਰ ਏਰੀਆ ਖੁੱਲ੍ਹਾਇਆ ਜਾਵੇ ਤਾਂ ਕਿ ਕਾਰੋਬਾਰ ਵਧੇ ਅਤੇ ਇੰਪਲੋਇਮੈਂਟ ਜਿਹੜੀ ਆਪਣੇ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਮਿਲੇ। ਸੋ ਮੈਂ ਬਿਲਕੁਲ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਲੈ ਕੇ ਆਇਆ, ਉਹਨਾਂ ਨੇ ਮੈਨੂੰ ਆਸ਼ਵਾਸਨ ਦਵਾਇਆ ਕਿ ਜਦੋਂ ਹੀ ਸਾਡੀ ਸਰਕਾਰ ਬਣਦੀ ਹੈ, ਅਸੀਂ ਇਸ 'ਤੇ ਪੂਰਨ ਤੇ ਪੂਰਨ ਅਸੀਂ ਧਿਆਨ ਦੇਵਾਂਗੇ ਅਤੇ ਪਹਿਲਾ ਜਿਹੜਾ ਕੰਮ ਆ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਕਰਾਂਗੇ।
ਤਾਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਬੋਲਦੇ ਹੋਏ ਆ, 9 ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਇਹੀ ਅਪੀਲ ਕਰੂੰਗਾ ਵੀ ਆਪਦਾ ਮਤ ਦਾ ਦਾਨ ਜਿਹੜਾ ਸੋਚ ਸਮਝ ਕੇ ਕਰੋ। ਆਪਾਂ ਬਹੁਤ ਹੀ ਜਿਹੜਾ ਕਿ ਪਿੱਛੇ ਰਹਿ ਚੁੱਕੇ, ਸਾਡਾ ਹਲਕਾ ਬਹੁਤ ਪਿੱਛੇ ਰਹਿ ਚੁੱਕਾ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕਰਕੇ ਪਹਿਲਾਂ ਸਾਨੂੰ ਝਾਂਸੇ ਦੇ ਵਿੱਚ ਲੈ ਲਿਆ, ਫਿਰ BJP ਨੇ ਬਹੁਤ ਹੀ ਜਿਹੜਾ ਕਿ ਧੱਕਾ ਕੀਤਾ ਕਿਸਾਨਾਂ ਨਾਲ, ਵਪਾਰੀਆਂ ਨਾਲ, ਲੋਕਾਂ ਨਾਲ। ਸੋ ਮੇਰੀ ਅਪੀਲ ਹੈ ਵੀ ਕਾਂਗਰਸ ਪਾਰਟੀ ਨੂੰ, ਸਰਦਾਰ ਕੁਲਬੀਰ ਸਿੰਘ ਜੀਰਾ ਜੀ ਇੱਕ ਨੌਜਵਾਨ ਨੇ, ਉਹਨਾਂ ਨੂੰ ਸਮਝ ਹੈ ਕੰਮ ਕਿਵੇਂ ਕਰਾਉਣੇ ਨੇ ਅਤੇ ਕਿਵੇਂ ਕਰਨੇ ਨੇ ਅਤੇ ਕਿਵੇਂ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣੀ ਹੈ। ਸੋ ਮੇਰੀ ਇਹੀ ਬੇਨਤੀ ਹੈ ਵੀ ਅੱਜ ਜਿਹੜਾ ਕਿ ਆਪਾਂ ਵੱਧ ਤੋਂ ਵੱਧ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਵੋਟਾਂ ਪਾ ਕੇ ਸੋ ਉਹਨਾਂ ਨੂੰ 4 ਜੂਨ ਨੂੰ ਲੋਕ ਸਭਾ ਦੇ ਵਿੱਚ ਭੇਜੀਏ ਤਾਂ ਕਿ ਜਿਹੜਾ ਸਾਡਾ ਖਡੂਰ ਸਾਹਿਬ ਹਲਕਾ ਜਿਹੜਾ ਕਿ ਇੰਨਾ ਪਿਛੜਿਆ ਹੋਇਆ ਰਹਿ ਗਿਆ, ਉਹਦਾ ਵਿਕਾਸ ਹੋ ਸਕੇ।
ਸਰਕਾਰ ਦੇ 2.5 ਸਾਲ ਕਾਰਜਕਾਰੀ ਕਿਵੇਂ ਵੇਖਦੇ ਹੋ?
ਬਿਲਕੁਲ ਲੋਕਾਂ ਨੂੰ ਸਮਝ ਲੱਗ ਗਈ ਹੈ, 2.5 ਸਾਲਾਂ 'ਚ ਕੀਤਾ ਕੀ? ਬੀਬੀਆਂ ਵਿਚਾਰਿਆਂ ਨੂੰ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਹੁਣ 27 ਮਹੀਨੇ ਹੋ ਗਏ, 27,000 ਰੁਪਈਆ ਬਣ ਗਿਆ। 27,000 ਰੁਪਈਆ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਦਿਓਗੇ ਕਦੋਂ? 27 ਮਹੀਨੇ ਇਹਦੇ ਹੋ ਗਏ ਆ, ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਕਿਹਾ ਸੀ, 27,000 ਰੁਪਈਆ ਤੁਹਾਡਾ ਇਹ ਬਣ ਗਿਆ। ਸੋ ਬੀਬੀਆਂ ਦੇ ਖਾਤੇ 'ਚ 5 ਰੁਪਈਏ ਨਹੀਂ ਹੈ, 27,000 ਤੇ ਬੜੀ ਦੂਰ ਦੀ ਗੱਲ ਹੈ। ਸੋ ਜਿਵੇਂ ਕਿ ਆ ਤਰਨਤਾਰਨ ਦੇ ਵਿੱਚ ਕਿੰਨੀਆਂ ਥ੍ਰੈਟ ਕਾਲਸ ਆ ਰਹੀਆਂ ਨੇ, ਕਿੰਨਾ ਹੀ ਮਾੜਾ ਹਾਲ ਹੋ ਚੁੱਕਾ ਵਪਾਰੀਆਂ ਦਾ। ਸੋ ਇੱਥੇ ਦੇ ਲੋਕ ਇੰਡਸਟਰੀ ਕੀ ਲਾਉਣਗੇ, ਇੱਥੇ ਦੇ ਵਪਾਰੀ ਡਰਨ ਲੱਗ ਪਏ ਆ ਵੀ ਅਸੀਂ ਕੰਮ ਕਿਵੇਂ ਕਰੀਏ। ਸੋ ਮੇਰੀ ਇਹੀ ਲੋਕਾਂ ਨੂੰ ਅਪੀਲ ਆ ਵੀ ਮਤ ਦਾ ਦਾਨ ਜਿਹੜਾ ਕਿ ਸੋਚ ਸਮਝ ਕੇ ਕਰੋ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ, thank you ਜੀ।
ਤਾਂ ਇਹ ਸਨ ਕਾਂਗਰਸ ਦੇ ਯੂਥ ਲੀਡਰ ਰਿਤਿਕ ਅਰੌੜਾ ਜੀ, ਜਿਨ੍ਹਾਂ ਨੇ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਆਪਣੀ ਮੱਤ ਦਾ ਦਾਨ ਕਰਿਓ, ਤਾਂ ਵੱਧ ਚੜ੍ਹ ਕੇ ਜਿਹੜਾ ਕਾਂਗਰਸ ਨੂੰ ਵੋਟਾਂ ਪਾਇਓ, ਕਿਉਂਕਿ ਕਾਂਗਰਸ ਨੇ ਕਿਹਾ ਇਹ ਪਹਿਲ ਦੇ ਆਧਾਰ ਤੇ ਨਸ਼ਾ ਤਾਂ ਬੇਰੁਜ਼ਗਾਰੀ ਜਿਹੜੀ ਉਹ ਖਤਮ ਕੀਤੀ ਜਾਊਗੀ। ਤੁਸੀਂ ਦੇਖਦੇ ਰਹੋ 18 Pro news, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨ।